ਛੇ ਪੀਰਾਂ ਦੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਲੱਗਦਾ ਤਾਂ ਪੀਰ ਜੀ ਬਾਰੇ ਸਾਂਝੀ ਕਰਨ ਜਾ ਰਹੇ ਹਾਂ ਕਿ ਪੈਰੋ ਜੀਤੀ ਜੀ ਤੇ ਹਨੂਮਨ ਵੀਰ ਜੀ ਦਾ ਲੱਗਦਾ ਤਾਂ ਪੀਰ ਜੀ ਨਾਲ ਕੀ ਸੰਬੰਧ ਹੈ ਆਓ ਅੱਜ ਦੇ ਇਸ ਕisse ਵਿੱਚ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਲੱਗਦਾ ਤਾਂ ਪੀਰ ਜੀ ਜਿਨ੍ਹਾਂ ਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ ਹੈ ਲਖਦਾਤਾ ਲਾਲਾ ਵਾਲੇ ਪੀਰ ਜੀ ਸਤੀ ਸਰਬ ਲਖਦਾਤਾ ਪੀਰ ਜੀ ਪੀਰ ਨਿਗਾਹੇ ਵਾਲੇ ਜੀ ਲੋਈਆਂ ਐ ਦੀਦ ਜੀ ਲਾਲਾ ਵਾਲੇ ਪੀਰ ਜੀ ਜਦੋਂ ਵੀ ਅਸੀਂ ਕਿਸੇ ਵੀ ਰਖਦਾਤਾ ਪੀਰ ਜੀ ਦੇ ਦਰਬਾਰ ਤੇ ਜਾਂਦੇ ਹਾਂ ਤਾਂ ਭੈਰੋ ਜੱਤੀ ਜੀ ਦੀ ਮੂਰਤੀ ਅਸੀਂ ਦੇਖਦੇ ਹਾਂ ਕਿ ਉੱਥੇ ਹੁੰਦੀ ਹੈ ਤੇ ਹਨੂਮਨ ਵੀਰ ਜੀ ਦੀ ਵੀ ਮੂਰਤੀ ਰੱਖੀ ਜੀ ਹੁੰਦੀ ਹੈ ਕੀ ਕਾਰਨ ਹੈ ਕਿ ਪੈਰੋ ਜਤੀ ਜੀ ਤੇ ਹਨੂਮਨ ਵੀਰ ਜੀ ਦੀਆਂ ਮੂਤੀਆਂ ਲਗਦਾ ਤਾਂ ਪੀਰ ਜੇ ਦੇ ਦਰਬਾਰ ਦੇ ਬਾਹਰ ਰੱਖੀਆਂ ਹੁੰਦੀਆਂ ਨੇ ਜਾਂ ਉਹਨਾਂ ਦੀ ਕੋ ਫੋਟੋ ਰੱਖੀ ਹੁੰਦੀ ਹੈ ਕਹਿੰਦੇ ਹਨ ਕਿ ਲਗਦਾ ਤਾਂ ਪੀਰ ਜੇ ਦੇ ਨਾਲ ਹੀ ਪੈਰੋ ਜਤੀ ਜੀ ਤੇ ਹਨੂਮਨ ਵੀਰ ਜੀ ਹਮੇਸ਼ਾ ਜੀ ਚੱਲਦੇ ਨਹੀਂ ਜਿਵੇਂ ਮੇਰਾ ਗੋਂਸਪਾਸ ਸਰਕਾਰ ਜੀ ਅੰਤਨਪਾਕ ਲਖਰਤਾ ਪੀਰ ਜੀ ਖਵਾਜਾ ਪੀਰ ਜੀ ਅਜਮੇਰ ਸ਼ਰੀਫ ਵਾਲੇ ਸਰਕਾਰ ਜੀ ਖਵਾਜਾ ਪੀਰ ਜੀ ਸ਼ੇਰ ਸ਼ਾਹ ਬਹੀ ਸਰਕਾਰ ਜੀ ਇਹ ਪੀਰ ਫਕੀਰ ਸਨ ਸਭ ਇੱਕ ਪਾਸੇ ਨੇ ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਜਿਵੇਂ ਪੈਰੋ ਜੱਤੀ ਜੀ ਹਨੂਮਨ ਵੀਰ ਜੀ ਕਤਾਲੀ ਬਲੰਗ ਇਹ ਸਭ ਸਰਕਾਰਾਂ ਦੇ ਨਾਲ ਕਿਉਂ ਚੱਲਦੀਆਂ ਨਹੀਂ ਕਿਉਂਕਿ ਜਦੋਂ ਵੀ ਅਸੀਂ ਕੋਈ ਦੁਆ ਬੇਨਤੀ ਕਰਦੇ ਹਾਂ ਕੋਈ ਫਰਿਆਦ ਕਰਦੇ ਹਾਂ ਪੀਰਾਂ ਕਿਰਾਂ ਦੇ ਦਰਬਾਰ ਤੇ ਕੇ ਜਾ ਕੇ ਤਬੀਰ ਕੀਰ ਸਾਡੀ ਫਰਿਆਦ ਸੁਣਦੇ ਨੇ ਤੇ ਜੋ ਨਹੀਂ ਉਹਨਾਂ ਦੇ ਹਵਾਨੀ ਹੁੰਦੇ ਨੇ ਤੇ ਜੋ ਨਹੀਂ ਪੀਰਾਂ ਕਿਰਾਂ ਦੇ ਹਵਾਨੀ ਨੇ ਜਿਨ੍ਹਾਂ ਨੂੰ ਅਸੀਂ ਸੇਵਕ ਕਹਿ ਲੈਂਦੇ ਹਾਂ ਕਿ ਪੀਰਾਂ ਦੇ ਸਰਕਾਰਾਂ ਦੇ ਸੇਵਕ ਨੇ ਤੇ ਸਰਕਾਰ ਚ ਜਦੋਂ ਵੀ ਕੋਈ ਵੀ ਕੰਮ ਕਰਨਾ ਹੁੰਦਾ ਆਪਣੇ ਸੇਵਕਾਂ ਨੂੰ ਕਹਿੰਦੇ ਹਨ ਕਿ ਇਸ ਭਗਤ ਦੀ ਇਹ ਫਰਿਆਦ ਹੈ ਕਿ ਪੂਰੀ ਹੋਈ ਹੈ ਇਸ ਦਾ ਇਹ ਕੰਮ ਹੈ ਇਹ ਕਰਨਾ ਹੈ ਜੋ ਕੁਝ ਵੀ ਕਹਿਣਾ ਕਰਨਾ ਹੁੰਦਾ ਹੈ ਪੀਰ ਜੀ ਆਪਣੇ ਸੇਵਕਾਂ ਨੂੰ ਹੀ ਕਹਿੰਦੇ ਨੇ ਤਲਕ ਦਾ ਤਾਂ ਪੀਰ ਜੀ ਜੋ ਵੀ ਕੰਮ ਕਹਿਣਾ ਹੁੰਦਾ ਹੈ ਉਹ ਭੈਰੋ ਜਤੀ ਜੀ ਤੇ ਹਨੂਮਨ ਵੀਰ ਜੀ ਨੂੰ ਵੀ ਕਹਿੰਦੇ ਨੇ ਚਾਹ ਭੈਰੋ ਜਤੀ ਜੀ ਤੇ ਹਨੂਮਨ ਵੀਰ ਜੀ ਮਹਾਕਾਲੀ ਜੀ ਇਹਨਾਂ ਦੀ ਨਿਆਜ਼ ਵੀ ਵੱਖ-ਵੱਖ ਤਰ੍ਹਾਂ ਦੀ ਹੁੰਦੀ ਹੈ ਜਿਵੇਂ ਮਾਂ ਕਾਲੀ ਜੀ ਦੀ ਕੜਾਈ ਹੁੰਦੀ ਹੈ ਪੈਰੋ ਜਤੀ ਜੀ ਦੀ ਸ਼ਰਾਬ ਹੁੰਦੀ ਹੈ ਲੱਡੂ ਵੀ ਚੜੇ ਜਾਂਦੇ ਨੇ ਤੇ ਹਨੂਮਨ ਵੀਰ ਜੀ ਦਾ ਵੀ ਲੱਡੂ ਦਾ ਪ੍ਰਸ਼ਾਦ ਜਾਂ ਦੇਸਨ ਦਾ ਪ੍ਰਸ਼ਾਦ ਹੁੰਦਾ ਹੈ ਸਵੇਸ ਘਰ ਕੀ ਪੈਰੋ ਜਤੀ ਜੀ ਹਨੂਮਨ ਵੀਰ ਜੀ ਹਮੇਸ਼ਾ ਹੀ ਲੱਗਦਾ ਤਾਂ ਪੀਂਚੀ ਦੇ ਨਾਲ ਰਹਿੰਦੇ ਨੇ ਸਿਸ ਕਰ ਕੀ ਹਰ ਜਗ੍ਹਾ ਤੇ ਹਰ ਦਰਵਾਜ਼ੇ ਤੇ ਪਿਰਫ ਕਿਨ ਦੇ ਦਰਵਾਜ਼ੇ ਤੇ ਸਭ ਤੋਂ ਵੱਡਾ ਹੈ ਰਜਤੀ ਜੀਤੇ ਹਨੂਮਨ ਵੀਰ ਜੀ ਦੀ ਮੂਰਤੀ ਹੁੰਦੀ ਹੈ ਕਿਉਂਕਿ ਇਹ ਸਰਕਾਰਾਂ ਦੇ ਸੇਵਕ ਹੁੰਦੇ ਨੇ